ਕਿੱਧਰ?
ਘੁੱਦਿਆ, ਕੀ ਦੱਸਾਂ ਯਾਰ, ਥਾਣੇ ਚੱਲਿਆ, ਮੈਨੂੰ ਤਾਂ ਨਹੀਂ ਲੱਗਦਾ ਸਾਡੀ ਕੋਈ ਗੱਲ ਨਿਬੜੂਗੀ।
ਮੈਂ ਨਿਬੇੜਾਂ ਫਿਰ।
ਉਹ ਕਿਵੇਂ ਘੁੱਦਿਆ?
ਚੱਲ ਆ ਫਿਰ।
ਉਹ ਘੁੱਦਿਆ, ਸੋਚ ਲਾ, ਮਰਵਾ ਨਾ ਦੇਈਂ ਯਾਰ।
ਉਹ ਚੱਲ, ਤੂੰ ਐਵੇਂ ਮੋਕ ਮਾਰੀ ਜਾਂਦਾ। ਆ ਜਾਈਏ ਸਰ?
ਆਜੋ ਆਜੋ।
ਉਹ ਸਤਿ ਸ੍ਰੀ ਅਕਾਲ ਹੌਲਦਾਰ ਸਾਹਿਬ।
ਓਏ ਪਹਿਲਾਂ ਨੂੰ ਇਹ ਦੱਸ, ਮੈਂ ਹੌਲਦਾਰ ਨਹੀਂ, ਥਾਣੇਦਾਰ ਹਾਂ।
ਉਹ ਜਵਾਕ ਆਈ, ਥਾਣੇਦਾਰ ਸਾਹਿਬ ਆ, ਸਤਿ ਸ੍ਰੀ ਅਕਾਲ ਬੁਲਾ।
ਓ ਤੂੰ ਕਿਸੇ ਪਾਸੇ ਗੱਲ ਲਾਉਣੀ ਕਿ ਨਹੀਂ ਲਾਉਣੀ?
ਕੀ ਕਰਾਂ ਜਨਾਬ, ਅੱਜ ਆ ਮੁੰਡੇ ਨੂੰ ਲੈ ਕੇ ਆਇਆ, ਇਹ ਕਹਿੰਦਾ ਮੈਂ ਨਿਬੇੜ ਦੂੰਗਾ ਤੇ ਨਿਬੇੜ ਦੂੰਗਾ।
ਜਨਾਬ, ਤੁਸੀਂ ਫਿਕਰ ਨਾ ਕਰੋ, ਘੁੱਦਾ ਸਭ ਕੁਝ ਨਿਬੇੜ ਕੇ ਜਾਊਗਾ।
ਓਏ ਆ ਬੱਚਾ ਨਿਬੇੜੂਗਾ?
ਜਨਾਬ, ਇਹ ਬੱਚਾ ਨਹੀਂ, ਇਹ ਸਰਪੰਚ ਦਾ ਮੁੰਡਾ, ਪਿੰਡ ਦੇ ਸਾਰੇ ਮਸਲੇ ਇਹੀ ਹੱਲ ਕਰਦਾ। ਹੁਣ ਤਾਂ ਇਹੀ ਨਿਬੇੜੂਗਾ ਸਾਰਾ।
ਭਾਊ, ਤੂੰ ਦਸ ਮਿੰਟ ਬਾਹਰ ਚੱਲ।
ਠੀਕ ਹੈ ਜੀ।
ਗੱਲ ਸੁਣੋ ਜਨਾਬ, ਮੈਂ ਤੁਹਾਡੀ ਇੱਕ ਹਜ਼ਾਰ ਚ ਗੱਲ ਨਿਬੇੜਦਾ। ਵੇਖ ਲਓ, ਸੋਚੋ ਨਾ, ਮੈਂ ਹੁਣੇ ਜਾ ਕੇ ਗੱਲ ਕਰ ਲੈਣਾ।
ਜਾ ਕਰ ਲਾ ਗੱਲ।
ਲੈ ਵੀ ਭਾਊ, ਰੁਪਈਆ ਲੱਗਣਾ ਦੋ ਹਜ਼ਾਰ, ਮੈਂ ਥਾਣੇਦਾਰ ਨਾਲ ਦੋ ਹਜ਼ਾਰ ਚ ਗੱਲ ਨਿਬੇੜ ਆਇਆ। ਕਰ ਦੋ ਹਜ਼ਾਰ।
ਘੁੱਦਿਆ, ਦੋ ਹਜ਼ਾਰ ਦੀ ਕਿਹੜੀ ਗੱਲ ਆ, ਆ ਚੱਕ ਦੋ ਹਜ਼ਾਰ ਰੁਪਈਆ ਤੇ ਮੇਰਾ ਖਹਿੜਾ ਛੁਡਾ ਉਹਦੇ ਤੋਂ।
ਤੇਰਾ ਖਹਿੜਾ ਛੁੱਟ ਗਿਆ ਸਮਝ। ਜਨਾਬ, ਉਹਦੇ ਕੋਲ ਦੋ ਹਜ਼ਾਰ ਦਾ ਨੋਟ ਬੱਝਾ, ਤੁਸੀਂ ਮੈਨੂੰ ਹਜ਼ਾਰ ਰੁਪਈਆ ਦਿਓ, ਮੈਂ ਉਹਨੂੰ ਦੇ ਕੇ ਦੋ ਹਜ਼ਾਰ ਰੁਪਈਆ ਲੈ ਆਉਣਾ। ਗੇਲਣਾ ਗੇਲਣਾ ਹਜ਼ਾਰ ਰੁਪਈਆ।
ਆ ਲੈ ਫੜ।
ਲੈ ਵੀ ਘੁੱਦਿਆ, ਤੇਰੀ ਤਿੰਨ ਹਜ਼ਾਰ ਦਿਹਾੜੀ ਬਣ ਗਈ ਓ। ਓ ਭਾਊ।
ਹਾਂ ਘੁੱਦਿਆ।
ਮੈਂ ਥਾਣੇਦਾਰ ਨਾਲ ਗੱਲ ਨਿਬੇੜ ਆਇਆ ਵਾਂ, ਹੁਣ ਤੂੰ ਜਾ ਕੇ ਮਿਲ ਲਾ।
ਉਹ ਪਰ ਘੁੱਦਿਆ, ਨਾਲ ਤਾਂ ਚੱਲ ਮੇਰੇ।
ਉਹ ਭਾਊ, ਮੈਨੂੰ ਹੋਰ ਵੀ ਬੜੇ ਕੰਮ ਆ, ਮੈਂ ਹੋਰ ਵੀ ਕਿਸੇ ਪੰਚਾਇਤ 'ਚ ਜਾਣਾ, ਤੂੰ ਕੱਲਾ ਹੀ ਜਾਇਆ।
ਹਾਂਜੀ ਜਨਾਬ। ਅ, ਨਿਬੇੜ ਗਿਆ ਗੱਲ ਮੁੰਡਾ ਜੀ?
ਲਿਆ।
ਅ, ਜਨਾਬ, ਮੈਂ ਘੁੱਦੇ ਕੋਲ ਦੋ ਹਜ਼ਾਰ ਰੁਪਇਆ ਭੇਜ ਤਾਂ ਦਿੱਤਾ ਜੀ।
ਉਹ ਮੇਰੇ ਤੋਂ ਹਜ਼ਾਰ ਰੁਪਇਆ ਲੈ ਕੇ ਗਿਆ ਸੀ, ਕਹਿੰਦਾ ਕੋ ਦੋ ਹਜ਼ਾਰ ਰੁਪਇਆ ਬੱਝਾ ਵਾ, ਹਜ਼ਾਰ ਰੁਪਇਆ ਦਿਓ, ਹਜ਼ਾਰ ਉਹਨੂੰ ਮੋੜਨਾ ਆ।
ਦੋ ਹਜ਼ਾਰ ਦਾ ਨੋਟ? ਜਨਾਬ, ਦੋ ਹਜ਼ਾਰ ਦਾ ਨੋਟ ਬੰਦ ਹੋਏ ਨੂੰ ਛੇ ਮਹੀਨੇ ਹੋ ਗਏ। ਜਨਾਬ, ਦੋਵਾਂ ਨੂੰ ਰਗੜ ਗਿਆ ਜੇ।
ਤੂੰ ਹੀ ਲਿਆਇਆ ਸੀ ਵੱਡੇ ਲੰਬੜਦਾਰ ਨੂੰ।